ਗੁਰਪ੍ਰਤਾਪ ਸਿੰਘ ਵਡਾਲਾ ਸਾਡੇ ਨਾਲ ਮੌਜੂਦ ਨੇ। ਵਡਾਲਾ ਸਾਹਿਬ, ਅੱਜ ਦਾ ਸਮਾਗਮ ਜਿਹੜਾ ਸੀ, ਉਹਦੇ ਬਾਰੇ ਪਹਿਲਾਂ ਗੱਲ ਕਰਦੇ ਹਾਂ।
ਅੱਜ ਇੱਥੇ ਗੁਰਦੁਆਰਾ ਸਿੰਘ ਸਭਾ ਨਕੋਦਰ ਵਿਖੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਇੱਕ ਬਹੁਤ ਹੀ ਮਹਾਨ ਅਤੇ ਵਿਸ਼ੇਸ਼ ਪੰਥਕ ਸੰਮੇਲਨ ਵਿੱਚ ਹਾਜ਼ਰੀ ਲਾਉਣ ਵਾਸਤੇ ਆਏ ਸਨ, ਜਿਸ ਆਪਣੇ ਸਭਾ 'ਚ ਸੰਮੇਲਨ 'ਚ ਸਮੁੱਚੇ ਪੰਥ ਦੇ ਸਾਹਮਣੇ ਜਿਹੜੀ ਘੁੰਮਣ ਘੇਰੀ ਹੈ, ਜਿਹੜੀ ਇਸ ਸਮੇਂ ਬੜਾ ਭੰਬਲ ਭੂਸਾ ਦੁਬਿਧਾ ਬਣੀ ਹੋਈ ਹੈ, ਸਾਡੀਆਂ ਪਰੰਪਰਾਵਾਂ ਰੋਲੀਆਂ ਜਾ ਰਹੀਆਂ ਨੇ, ਸਿਧਾਂਤ ਸਾਡਾ ਤੋੜਿਆ ਜਾ ਰਿਹਾ ਤੇ ਸਾਡੀਆਂ ਰਵਾਇਤਾਂ ਦੀ ਪਰਵਾਹ ਨਹੀਂ ਕੀਤੀ ਜਾ ਰਹੀ। ਜਿਸ ਤਰੀਕੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਫੈਸਲੇ ਕਰ ਰਹੀ ਹੈ ਜਾਂ ਆਪਣੇ ਫੈਸਲੇ ਲਾਗੂ ਕਰ ਰਹੀ ਹੈ, ਉਹ ਉਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਜਿਸ ਦੀ ਬੜੀ ਚਿੰਤਾ ਵੀ ਹੈ ਸਮੁੱਚੇ ਪੰਥ ਨੂੰ, ਪੰਥ ਦਰਦੀਆਂ ਨੂੰ, ਸੰਗਤ ਨੂੰ ਅਤੇ ਪੰਜਾਬੀਆਂ ਨੂੰ, ਉਸ ਚਿੰਤਾ ਨੂੰ ਲੈ ਕੇ ਅੱਜ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਆਏ ਸੀਗੇ। ਬਾਕੀ ਵੀ ਲੀਡਰ ਸਾਹਿਬਾਨ ਆਏ, ਉਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਸੰਗਤਾਂ ਨਾਲ। ਇੱਕ ਤਰ੍ਹਾਂ ਦਾ ਅੱਜ ਹੋਕਾ ਦਿੱਤਾ ਆ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿ ਆਪਾਂ ਸਭ ਨੂੰ ਤਿਆਰ ਬਰ ਤਿਆਰ ਰਹਿ ਕੇ ਤੇ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ ਤੇ ਆਪਣੀਆਂ ਪਰੰਪਰਾਵਾਂ ਨੂੰ ਬਚਾਉਣ ਲਈ, ਸਿਧਾਂਤ ਨੂੰ ਕਾਇਮ ਰੱਖਣ ਵਾਸਤੇ ਤੇ ਜਿਹੜੀ ਸਾਡੀ ਰਵਾਇਤ ਆ ਉਹਨੂੰ ਕੋਈ ਵੀ ਆਪਣੇ ਪੈਰਾਂ ਥੱਲੇ ਨਹੀਂ ਰੋਲ ਸਕਦਾ, ਉਹਦੇ ਵਾਸਤੇ ਸਾਰਿਆਂ ਨੂੰ ਆਪਣਾ ਜਿਹੜਾ ਫਰਜ਼ ਨਿਭਾਉਣ ਦੀ ਲੋੜ ਆ। ਖਾਲਸਾ ਪੰਥ ਨੂੰ ਇੱਕ ਹੋਕਾ ਦੇ ਕੇ ਗਏ ਨੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਤੇ ਦੇਖੋ, ਜੋ ਹਾਲਾਤ ਨੇ, ਬੜਾ ਸੰਕਟ ਆ, ਬੜੀ ਦੁਵਿਧਾ ਆ, ਇਹਦੇ ਵਿੱਚੋਂ ਸਮੁੱਚਾ ਪੰਥ ਤਕੜਾ ਹੋ ਕੇ, ਇਕੱਠਾ ਹੋ ਕੇ ਤੇ ਇੱਕ ਮੰਚ ਤੇ, ਇੱਕ ਪਲੇਟਫਾਰਮ ਤੇ ਇਕੱਠਾ ਹੋਊਗਾ ਤੇ ਫਿਰ ਅੱਗੇ ਵਧੂਗਾ ਤੇ ਫਿਰ ਸਾਨੂੰ ਕੋਈ ਵੀ ਕਮਜ਼ੋਰ ਨਹੀਂ ਕਰ ਸਕਦਾ, ਕੋਈ ਸਾਡੀਆਂ ਪਰੰਪਰਾਵਾਂ ਨੂੰ ਨਹੀਂ ਰੋਲ ਸਕਦਾ, ਜਿਵੇਂ ਇਹ ਇੱਕ ਧੜਾ ਕਰ ਰਿਹਾ। ਇਹਦੇ ਬਾਰੇ ਸਾਰਾ ਅੱਜ ਦਾ ਇਕੱਠ ਸੀਗਾ।
ਵਡਾਲਾ ਸਾਹਿਬ, 2 ਦਸੰਬਰ ਵਾਲੇ ਫੈਸਲੇ ਤੋਂ ਬਾਅਦ, ਹੁਕਮਨਾਮਾ ਸਾਹਿਬ ਤੋਂ ਬਾਅਦ ਤੁਸੀਂ ਬਹੁਤ ਕੋਸ਼ਿਸ਼ ਕੀਤੀ ਸੀਗੀ ਕਿ ਜਿਹੜੀ ਕਮੇਟੀ ਆ ਉਹ ਕਾਰਜਸ਼ੀਲ ਹੋਵੇ, ਪਰ ਹੁਣ ਪੰਜ ਮੈਂਬਰਾਂ ਤੱਕ ਰਹਿ ਗਈ, ਸੱਤ ਮੈਂਬਰੀ ਕਮੇਟੀ, ਔਰ ਤੁਹਾਨੂੰ ਲੱਗਦਾ ਹੈ ਕਿ 18 ਤਰੀਕ ਵਾਲਾ ਮਤਾ ਜਿਹੜਾ ਆ ਉਹ ਪੂਰਾ ਹੋ ਸਕੂਗਾ?
ਦੇਖੋ, ਦੋ ਮੈਂਬਰ ਚਲੋ ਛੱਡ ਗਏ, ਉਹਨਾਂ ਦੀ ਆਪਣੀ ਮਜਬੂਰੀ ਸੀਗੀ। ਅਸੀਂ ਤਾਂ ਅੱਜ ਵੀ ਕਹਿੰਦੇ ਆ ਤੁਹਾਡੇ ਚੈਨਲ ਰਾਹੀਂ, ਤੁਹਾਡੇ ਮੀਡੀਆ ਰਾਹੀਂ ਕਿ ਧਾਮੀ ਸਾਹਿਬ ਨੂੰ ਛੱਡਣਾ ਨਹੀਂ ਸੀ ਚਾਹੀਦਾ। ਧਾਮੀ ਸਾਹਿਬ ਤੋਂ ਬੜੀ ਆਸਾਂ ਸੀਗੀਆਂ ਸਮੁੱਚੇ ਪੰਥ ਨੂੰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਨਾ ਛੱਡਦੇ ਤਾਂ ਸੱਤ ਮੈਂਬਰੀ ਕਮੇਟੀ ਦੇ ਮੁਖੀ ਸਨ, ਲੇਕਿਨ ਚਲੋ ਛੱਡ ਕੇ ਪੰਜ ਮੈਂਬਰ ਰਹਿ ਗਏ। ਅਸੀਂ ਬਿਲਕੁਲ ਪੂਰੀ ਸਪਸ਼ਟਤਾ ਦੇ ਨਾਲ ਤੇ ਆਪਣਾ ਜਿਹੜਾ ਹੈਗਾ ਨਿਮਰਤਾ ਨਾਲ ਜੋ ਸਾਡਾ ਫਰਜ਼ ਬਣਦਾ, ਜੋ ਉੱਥੋਂ ਹੁਕਮਨਾਮੇ ਜਾਰੀ ਹੋਏ ਸਨ 2 ਦਸੰਬਰ ਨੂੰ, ਉਹਨਾਂ ਹੁਕਮਨਾਮਿਆਂ ਤੇ ਪਹਿਰਾ ਦੇਣ ਵਾਸਤੇ, ਉਹਨਾਂ ਦੀ ਪਾਲਣਾ ਕਰਨ ਵਾਸਤੇ ਅਸੀਂ ਜਿਹੜੀ ਪੰਜ ਮੈਂਬਰੀ ਕਮੇਟੀ ਆ, 18 ਤਰੀਕ ਨੂੰ ਆਪਣੇ ਅਕਾਲ ਤਖਤ ਸਾਹਿਬ ਤੇ ਪਹਿਲਾਂ ਵੀ ਅਰਦਾਸ ਕਰਕੇ ਆਏ ਆ ਸ਼ੁਕਰਾਨੇ ਦੀ ਅਤੇ ਗੁਰੂ ਸਾਹਿਬ ਦੇ ਸਨਮੁਖ ਖੜੇ ਹੋ ਕੇ ਇਹ ਦੱਸ ਕੇ ਆਏ ਆ ਕਿ 18 ਤਰੀਕ ਨੂੰ ਅਸੀਂ ਭਰਤੀ ਆਰੰਭ ਕਰਾਂਗੇ ਤੇ ਹੁਣ ਵੀ 18 ਤਰੀਕ ਨੂੰ ਉੱਥੇ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਤੇ ਅਸੀਂ ਉਦੋਂ ਭਰਤੀ ਆਰੰਭ ਕਰਨੀ ਆ। ਜਿਹੜਾ ਹੁਕਮਨਾਮਾ ਜਾਰੀ ਹੁੰਦਾ, ਹਰ ਗੁਰਸਿੱਖ ਦਾ ਹਰ ਗੁਰੂ ਨਾਨਕ ਨਾਮ ਲੇਵਾ ਸੰਗਤ ਦਾ, ਜਿਹੜੇ ਲੋਕ ਗੁਰੂ ਗ੍ਰੰਥ ਸਾਹਿਬ 'ਚ ਵਿਸ਼ਵਾਸ ਕਰਦੇ ਨੇ, ਜਿਹੜੇ ਅਕਾਲ ਤਖਤ ਸਾਹਿਬ ਨੂੰ ਸੱਚੇ ਮਨੋਂ ਸਮਰਪਿਤ ਨੇ, ਉਹਨਾਂ ਸਭ ਦਾ ਫਰਜ਼ ਬਣਦਾ ਕਿ ਜਿਹੜੇ ਹੁਕਮਨਾਮੇ ਜਾਰੀ ਹੋਏ ਨੇ ਉਹਨਾਂ ਦੀ ਪਾਲਣਾ ਕਰਨਾ।
ਵਡਾਲਾ ਸਾਹਿਬ, ਇਹ ਨਹੀਂ ਸਮਝ ਆਉਂਦਾ, ਤੁਸੀਂ ਕਹਿੰਦੇ ਕਿ ਭਰਤੀ ਸ਼ੁਰੂ ਕਰਨੀ ਹੈ, ਉਹ ਤਾਂ ਕਰਨੀ ਹੈ, ਮਤਾ ਪਿਆ ਹੋਇਆ, ਪਰ ਇਸ ਤੋਂ ਪਹਿਲਾਂ ਅਕਾਲੀ ਦਲ ਦੀ ਆਪਣੀ ਭਰਤੀ ਹੋ ਚੁੱਕੀ ਹੈ, ਫਿਰ ਇਹ ਨਵੀਂ ਭਰਤੀ ਕਿਸ ਚੀਜ਼ ਦੀ ਹੋਊਗੀ ਜੀ?
ਦੇਖੋ, ਭਰਤੀ ਤਾਂ ਚਲੋ ਉਹਨਾਂ ਨੇ ਆਪਣੀ ਮਨਮਰਜ਼ੀ ਨਾਲ, ਆਪਣੇ ਹੱਠ ਨਾਲ, ਆਪਣੀ ਆਕੜ ਨਾਲ ਜਾਂ ਕਹਿ ਲਓ ਹੰਕਾਰ ਨਾਲ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੇ ਵਿਰੁੱਧ ਜਾ ਕੇ ਭਰਤੀ ਕੀਤੀ ਹੈ। ਕੋਈ ਔਖਾ ਨਹੀਂ ਸੀਗਾ। 2 ਤਰੀਕ ਨੂੰ ਹੁਕਮਨਾਮਿਆਂ ਦੇ ਨਾਲ ਇੱਕ ਰਾਹ ਖੁੱਲ ਗਿਆ ਸੀ ਸਮੁੱਚੇ ਅਕਾਲੀ ਦਲਾਂ 'ਚ ਏਕਤਾ ਦਾ ਅਤੇ ਅਕਾਲੀ ਦਲ ਨੂੰ ਤਗੜਾ ਕਰਨ ਦਾ। ਬਹੁਤ ਵਧੀਆ ਮਾਹੌਲ ਬਣ ਗਿਆ ਸੀਗਾ। ਸਾਰੇ ਪੰਜਾਬੀਆਂ 'ਚ ਆਸ ਜਾਗੀ ਸੀ, ਹੁਣ ਅਕਾਲੀ ਦਲ ਤਗੜਾ ਹੋ ਕੇ ਅੱਗੇ ਵਧੂਗਾ। ਤੇ ਸਮੁੱਚੇ ਪੰਜਾਬੀਆਂ ਨੇ ਇਹ ਆਪਣਾ ਜਿਹੜਾ ਮਨ ਵੀ ਇਹ ਦਰਸਾਇਆ ਸੀ, ਉਹਨਾਂ ਨੇ ਵਿਚਾਰ ਵੀ ਇਦਾਂ ਦੇ ਪ੍ਰਗਟ ਕੀਤੇ ਸਨ ਕਿ ਅਸੀਂ ਵੀ ਅਕਾਲੀ ਦਲ ਦਾ ਇਸ ਭਰਤੀ ਦਾ ਹਿੱਸਾ ਬਣਾਂਗੇ। ਪਰ 2 ਦਸੰਬਰ ਦੇ ਹੁਕਮਨਾਮਿਆਂ ਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਧੜਾ ਆ, ਉਹਨਾਂ ਨੇ ਉਹਦੀ ਪਾਲਣਾ ਨਹੀਂ ਕੀਤੀ। ਉਹਦੇ ਵਿਰੁੱਧ ਜਾ ਕੇ ਜਿਹੜੀ ਭਰਤੀ ਹੋਈ ਨਹੀਂ ਹੋਈ, ਇਹ ਤਾਂ ਸਾਰੇ ਜਾਣਦੇ ਹੀ ਆ। ਇਹ ਤਾਂ ਸਾਰਾ ਦੇਖੋ ਇੱਕ ਤਰ੍ਹਾਂ ਦਾ ਫਰਾਡ ਕੀਤਾ ਗਿਆ, ਨਹੀਂ ਸੀ ਕਰਨਾ ਚਾਹੀਦਾ। ਬੜਾ ਵਧੀਆ ਮੌਕਾ ਸੀ, ਉਹਨਾਂ ਨੇ ਆਪਣਾ ਨੁਕਸਾਨ ਆਪ ਕੀਤਾ ਆ ਆਪਣੀਆਂ ਗਲਤੀਆਂ ਕਰਕੇ। ਹੁਣ ਜੇ ਗਲਤੀ ਤੇ ਗਲਤੀ ਕਰੀ ਜਾਂਦੇ ਆ, ਤੇ ਗੁਰੂ ਸਾਹਿਬ ਨੇ ਤਾਂ ਰਾਹ ਖੋਲ੍ਹਤਾ ਸੀ ਉਹਨਾਂ ਵਾਸਤੇ। ਛੇਵੇਂ ਪਾਤਸ਼ਾਹ ਜੀ ਨੇ ਆਪਾਂ ਨੂੰ ਤਾਂ ਉੱਥੋਂ ਜਿਹੜਾ ਹੁਕਮਨਾਮਾ ਦਰਸਾ ਕੇ ਜਾਰੀ ਕਰਕੇ ਆਪਾਂ ਨੂੰ ਇੱਕ ਮੌਕਾ ਦੇ ਦਿੱਤਾ ਸੀਗਾ। ਹੁਣ ਸਿਧਾਂਤ ਤੇ ਕਾਇਮ ਰਹਿ ਕੇ ਇਕੱਠੇ ਹੋ ਕੇ ਭਰਤੀ ਕਰੋ, ਜਿਹੜਾ ਪ੍ਰਧਾਨ ਬਣਦਾ ਬਣ ਜਾਂਦਾ।
ਹੁਣ ਤੁਸੀਂ ਰੱਦ ਕਰੋਗੇ ਭਰਤੀ ਜਿਹੜੀ ਉਹ ਕਰ ਚੁੱਕੇ ਆਲਰੇਡੀ?
ਉਹਨਾਂ ਦੀ ਭਰਤੀ ਦਾ, ਇਸ ਭਰਤੀ ਦਾ ਕੋਈ ਸਾਡਾ ਸੰਬੰਧ ਨਹੀਂਗਾ। ਠੀਕ ਹੈ, ਉਹਨਾਂ ਨੇ ਕੀਤੀ ਨਹੀਂ ਕੀਤੀ, ਇਹ ਮੈਂ ਉਹਦੇ ਬਾਰੇ ਨਹੀਂ ਆਪਣੇ ਕਹਿਣਾ ਕੁਛ ਕਰਕੇ। ਸਾਰੀ ਸੰਗਤ ਪੰਜਾਬ, ਪੰਜਾਬੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਜਾਣਦੇ ਨੇ। ਉਹਨਾਂ ਦੀਆਂ ਕਾਪੀਆਂ ਤਾਂ ਲੋਕੀ ਸਿਰ ਤੇ ਚੱਕ ਕੇ, ਪੰਡਾ ਬੰਨ੍ਹ ਕੇ, ਖੂਹਾਂ ਸਿੱਟ ਕੇ ਆਏ ਆ। ਇਹ ਸਾਰਿਆਂ ਮੂਹਰੇ ਵੀਡੀਓਜ਼ ਆ ਰਹੀਆਂ ਆ। ਸੋ ਇਸ ਕਰਕੇ ਉਹਦਾ ਛੱਡੋ, ਅਸੀਂ ਆਪਣੀ ਭਰਤੀ ਨੇਕ ਨੀਤੀ ਨਾਲ, ਇਮਾਨਦਾਰੀ ਨਾਲ, ਸਹੀ ਤੇ ਜਾਇਜ਼, ਪਾਰਦਰਸ਼ਤਾ ਨਾਲ, ਬਿਲਕੁਲ ਕਿਸੇ ਨਾਲ ਭੇਦਭਾਵ ਨਹੀਂ, ਕਿਸੇ ਨਾਲ ਪੱਖਪਾਤ ਨਹੀਂ, ਨਾ ਕਿਸੇ ਦੇ ਅਸੀਂ ਮਦਈ ਆ ਤੇ ਨਾ ਕਿਸੇ ਦੇ ਵਿਰੋਧੀ ਆ। ਜਿਹਨੂੰ ਸੰਗਤ ਚਾਹਵੇ ਉਹਨੂੰ ਆਪਣੇ ਜਿਹੜਾ ਆਗੂ ਮੰਨ ਲੈਣ, ਉਹਨੂੰ ਡੈਲੀਗੇਟ ਬਣਾਉਣ, ਤਾਂ ਕਿ ਥੱਲਿਓਂ ਲੈ ਕੇ ਉੱਪਰ ਤੱਕ ਢਾਂਚਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਜਮਹੂਰੀਅਤ ਦੇ ਤੌਰ ਤਰੀਕੇ ਨਾਲ ਖੜਾ ਹੋਵੇ, ਡੈਮੋਕ੍ਰੈਟਿਕ ਸਿਸਟਮ ਨਾਲ ਹੋਵੇ, ਸਧਾਰਨ ਵਰਕਰਾਂ ਨੂੰ ਵੀ ਮੌਕਾ ਮਿਲੇ ਇਹਦੇ ਵਿੱਚ ਆਪਣੀ ਸੇਵਾ ਕਰਨ ਦਾ, ਅੱਗੇ ਆਉਣ ਦਾ। ਤੇ ਜਿਹਨੂੰ ਸਮੁੱਚਾ ਪ੍ਰਬੰਧ ਚਾਹੂਗਾ, ਪੰਥ ਚਾਹੂਗਾ, ਜਿਹਨੂੰ ਪ੍ਰਵਾਨ ਕਰੂਗਾ, ਉਹ ਸ਼੍ਰੋਮਣੀ ਅਕਾਲੀ ਦਲ ਦੇ ਅੱਗੇ ਲੱਗ ਕੇ ਉਹ ਸੇਵਾ ਨਿਭਾ ਸਕਦਾ।
ਵਡਾਲਾ ਸਾਹਿਬ, ਹੁਣ ਗੱਲਾਂ ਹੋਣ ਲੱਗ ਗਈਆਂ ਕਿ ਜਿਹੜੀ ਆ ਭਰਤੀ ਹੋਣ ਜਾ ਰਹੀ ਹੈ, ਇਹ ਇਤਿਹਾਸਕ ਅਕਾਲੀ ਦਲ ਦੀ ਨਹੀਂ ਹੋ ਰਹੀ, ਸਗੋਂ ਇੱਕ ਵੱਖਰੇ ਧੜੇ ਦੀ ਕੀਤੀ ਜਾ ਰਹੀ ਹੈ, ਕੋਈ ਨਵਾਂ ਧੜਾ।
ਇਹ ਤਾਂ ਦੇਖੋ, ਇਹ ਤਾਂ ਜਦੋਂ ਅਕਾਲੀ ਦਲ ਹੋਂਦ ਵਿੱਚ ਆਇਆ ਸੀ ਉਦੋਂ 1920 ਦੇ ਸਮੇਂ 'ਚ ਉਦੋਂ ਇਹ ਅਕਾਲੀ ਦਲ ਸੀਗਾ। ਅਸੀਂ ਹੁਣ ਅਕਾਲੀ ਦਲ ਦੀ ਭਰਤੀ ਕਰਨ ਜਾ ਰਹੇ ਹਾਂ। ਜਿਹੜਾ ਸ਼੍ਰੋਮਣੀ ਅਕਾਲੀ ਦਲ ਲਈ ਫਿਰਦੇ ਨੇ, ਦੂਸਰਾ ਧੜਾ ਕਹਿ ਲਓ ਜਾਂ ਕੁਝ ਲੀਡਰ ਕਹਿ ਲਓ, ਜਿਨ੍ਹਾਂ ਨੇ ਪਹਿਲਾਂ ਹੀ ਬੜਾ ਨਿਗਾਰ ਲਿਆਂਦਾ, ਨੁਕਸਾਨ ਕਰਤਾ ਅਕਾਲੀ ਦਲ ਦਾ। ਤੇ ਇਹ ਸਾਰੇ ਲੋਕ ਜਾਣਦੇ ਆ ਵੀ ਕੌਣ ਕਸੂਰਵਾਰ ਆ। ਉਸ ਅਕਾਲੀ ਦਲ ਨੂੰ ਤਾਂ ਪੰਜਾਬੀਆਂ ਨੇ, ਪੰਥ ਨੇ ਤੇ ਅਕਾਲੀ ਦਲ ਦੇ ਪੈਰੋਕਾਰਾਂ ਨੇ ਨਕਾਰਤਾ। ਅਸੀਂ ਆਈਸੋਲੇਟ ਹੋ ਗਏ, ਸਾਨੂੰ ਨਖੇੜ ਦਿੱਤਾ, ਸਾਡੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਤੇ ਭਾਈ ਦੱਸੋ, ਉਸ ਕੁਰਸੀ ਨੂੰ ਜੱਫਾ ਪਾ ਕੇ ਬੈਠੇ ਰਹਿਣ ਦਾ ਫਾਇਦਾ ਕੀ ਆ? ਇਹ ਠੀਕ ਆ, ਬੜੇ ਵੱਡੇ ਵੱਡੇ ਜਥੇਦਾਰ ਆਏ, ਬਾਬਾ ਖੜਕ ਸਿੰਘ ਵਰਗੇ ਆਏ ਜਿਹੜੇ ਆਪਣੀ ਸੇਵਾ ਨਿਭਾ ਕੇ ਚਲੇ ਗਏ, ਮਾਸਟਰ ਤਾਰਾ ਸਿੰਘ ਜੀ ਵਰਗੇ ਆਏ, ਹੋਰ ਬੜ ਕਿਹੜਾ ਕਿਹਦਾ ਨਾਂ ਲਈਏ? ਇਹ ਕੋਈ ਕਿਸੇ ਇੱਕ ਵਿਅਕਤੀ ਦੀ, ਇੱਕ ਪਰਿਵਾਰ ਦੀ ਜਗੀਰ ਨਹੀਂ, ਇਹ ਪੰਥ ਦੀ ਮਲਕੀਅਤ ਆ। ਪੰਥ ਇਹਦਾ ਮਾਲਕ ਆ, ਪੰਥ ਇਹਦਾ ਫੈਸਲਾ ਕਰੂਗਾ। ਜਿਹੜਾ ਪੰਥ ਫੈਸਲਾ ਕਰਨ ਜਾ ਰਿਹਾ 14 ਤਰੀਕ ਨੂੰ ਹੋਲੇ ਮਹੱਲੇ ਵਾਲੇ ਦਿਨ ਵੀ ਤੁਸੀਂ ਸਾਡੀਆਂ ਪਰੰਪਰਾਵਾਂ ਰੋਲੀਆਂ, ਸਿਧਾਂਤ ਤੁਸੀਂ ਸਾਡਾ ਆਪਣੇ ਛਿੱਕੇ ਟੰਗਿਆ, ਤੁਸੀਂ ਉਹਨੂੰ ਨਹੀਂ ਮੰਨਿਆ। ਹੁਣ ਪੰਥ ਆਪਣਾ ਫੈਸਲਾ ਕਰੂਗਾ। ਸੋ ਅਕਾਲੀ ਦਲ ਨਵੇਂ ਸਿਰੇ ਤੋਂ ਉਜਾਗਰ ਹੋਊਗਾ, ਨਵੇਂ ਸਿਰੇ ਤੋਂ ਉੱਠੂਗਾ ਤੇ ਤਕੜਾ ਹੋ ਕੇ ਅੱਗੇ ਵਧੂਗਾ।
ਮੇਰਾ ਅੰਤਲਾ ਸਵਾਲ ਹੈ ਵਡਾਲਾ ਸਾਹਿਬ, ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਨੇ ਇੰਨਾ ਵੀ ਕਿਹਾ ਆ ਕਿ ਇਸ ਪੰਜ ਮੈਂਬਰੀ ਕਮੇਟੀ ਦੇ ਕਾਰਜਕਾਲ ਨੂੰ ਵਾਚਿਆ ਜਾ ਸਕਦਾ ਆ, ਜੇ ਉਹਦੇ ਇਨ ਬਿਟਵੀਨ ਕੋਈ ਇਦਾਂ ਦੀ ਕੋਈ ਤਰੁੱਟੀ ਆ ਜਾਂਦੀ ਹੈ ਵਿੱਚ ਫਿਰ?
ਦੇਖੋ, ਅੱਜ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਆਖਿਆ, ਆਪਾਂ ਸਾਰੇ ਜਾਣਦੇ ਹਾਂ, ਜਿਹੜੇ ਹੁਕਮਨਾਮੇ ਪੰਥ ਦੀ ਭਾਵਨਾ ਦੇ ਮੁਤਾਬਕ ਹੋਏ ਨੇ, ਜਿਹੜੇ ਪੰਥ ਦੇ ਭਾਵਨਾ ਦੇ ਅਨੁਕੂਲ ਹੋਏ ਨੇ ਤੇ ਪੰਥ ਨੇ ਪ੍ਰਵਾਨ ਕਰ ਲਏ, ਸਮੁੱਚੇ ਆਪਣੇ ਸੰਸਾਰ 'ਚ ਸਾਰੇ ਪੰਥ ਨੇ ਪ੍ਰਵਾਨ ਕਰ ਲਏ, ਚਾਹੇ ਹੁਕਮਨਾਮੇ ਨਰਮ ਸੀਗੇ, ਫਿਰ ਮੈਂ ਕਹਿੰਦਾ ਆ, ਪਰ ਕੋਈ ਗੱਲ ਨਹੀਂ, ਜੋ ਕਹਿਤਾ ਉਥੋਂ ਅਕਾਲ ਤਖਤ ਸਾਹਿਬ ਤੋਂ ਆਪਣੇ ਆਦੇਸ਼ ਹੋ ਗਿਆ, ਉਹ ਸਾਡੇ ਲਈ ਇਲਾਹੀ ਆਦੇਸ਼ ਆ, ਪਰਮਾਤਮਾ ਦਾ ਹੁਕਮ ਆ, ਛੇਵੇਂ ਪਾਤਸ਼ਾਹ ਦਾ ਹੁਕਮ ਆ। ਤੇ ਭਾਈ ਉਹ ਉਸ ਹੁਕਮਨਾਮੇ ਨਾਲ ਸਾਡੇ ਸਾਰਿਆਂ ਦੇ ਜਜ਼ਬਾਤ ਜੁੜੇ ਸੀਗੇ। ਹੁਣ ਉਹਦੇ ਵਿੱਚ ਕੋਈ ਆਪਣੇ ਛੇੜਛਾੜ ਕਰਨੀ ਜਾਂ ਕੋਈ ਤਬਦੀਲੀ ਕਰਨੀ ਪੰਥ ਨੇ ਪ੍ਰਵਾਨ ਨਹੀਂ ਕਰਨੀ।
ਠੀਕ ਹੈ, ਬਹੁਤ ਬਿਲਕੁਲ। ਇਹ ਹਾਲਾਤ ਫਿਲਹਾਲ ਕੀ ਕੁਝ ਬਣੂਗਾ ਦੱਸਦੇ ਰਵਾਂਗੇ, ਬਣੇ ਰਹੋ one india punjabi.